ਜਿਹੜਾ ਬੋਲ ਬੋਲਦਾ ਇਹ ਨਹੀਂ ਫਿਰ ਸੱਤ ਨਾ ਹੋਵੇ। ਗੁਰਸਿੱਖ ਜਿਹੜਾ ਬੋਲ ਬੋਲ ਦਿੰਦੇ ਨੇ ਨਾ। ਇੱਕ ਵਾਰੀ ਗੁਰੂ ਨਾਨਕ ਸਾਹਿਬ ਮਹਾਰਾਜ ਐਂ ਤੁਰੇ ਜਾਂਦੇ ਸੀ, ਭਾਈ ਮਰਦਾਨਾ ਪਿੱਛੇ ਪਿੱਛੇ। ਇੱਕ ਚੌਧਰੀ ਨਾ ਘੋੜੇ ਤੇ ਚੜ੍ਹ ਕੇ ਆਇਆ ਤੇ ਉਹਨੇ ਨਾ, ਚੌਧਰੀ ਘੋੜੇ ਤੇ ਚੜ੍ਹਿਆ ਹੁੰਦਾ, ਉਹਨੇ ਨਾ ਖਿੱਚ ਕੇ ਲੱਤ ਮਾਰੀ ਭਾਈ ਮਰਦਾਨੇ ਦੇ। ਜਦੋਂ ਲੱਤ ਮਾਰੀ ਤੇ ਨਾਲ ਬੋਲ ਬੋਲੇ, ਕਹਿੰਦੇ ਕਰਾਈਏ ਦੇ ਡੂਮਾ, ਰਸਤਾ ਛੱਡ ਕੇ ਤੁਰਿਆ ਕਰ। ਅੱਗੇ ਲੰਘ ਗਿਆ ਲੱਤ ਮਾਰ ਕੇ। ਕਹਿੰਦੇ ਉਹ ਨਾ ਭਾਈ ਮਰਦਾਨਾ ਡਿੱਗ ਗਿਆ, ਗੁਰੂ ਨਾਨਕ ਸਾਹਿਬ ਮਹਾਰਾਜ ਅੱਗੇ ਲੰਘ ਗਏ। ਜਦੋਂ ਪਿੱਛੇ ਨੂੰ ਮੁੜ ਕੇ ਵੇਖਿਆ, ਕਹਿੰਦੇ ਮਰਦਾਨਿਆ ਉਹ ਸੰਭਲ ਕੇ ਚੱਲਿਆ ਕਰ, ਰਸਤਾ ਛੱਡ ਕੇ ਤੁਰਿਆ ਕਰ। ਹੱਥ ਜੋੜ ਕੇ ਭਾਈ ਮਰਦਾਨਾ ਪਤਾ ਕੀ ਕਹਿੰਦਾ? ਕਹਿੰਦਾ ਬਾਬਾ ਨਾਨਕਾ, ਮੈਨੂੰ ਇਸ ਗੱਲ ਦਾ ਦਰਦ ਕੋਈ ਨਹੀਂ ਵੀ ਮੇਰੇ ਲੱਤ ਮਾਰੀ ਉਹਨੇ। ਸੁਣਿਆ, ਮੈਨੂੰ ਇਹਦਾ ਦੁੱਖ ਨਹੀਂ ਮੇਰੇ ਲੱਤ ਮਾਰੀ, ਪਰ ਸੱਚੇ ਪਾਤਸ਼ਾਹ ਉਹ ਤੁਹਾਨੂੰ ਕਰਾਈਆ ਕਹਿ ਗਿਆ, ਮੇਰੇ ਤੋਂ ਇਹ ਨਹੀਂ ਸੁਣਿਆ ਜਾਂਦਾ, ਮੇਰੇ ਤੋਂ ਇਹ ਨਹੀਂ ਸੁਣਿਆ ਜਾਂਦਾ, ਤੁਹਾਨੂੰ ਕਰਾਈਆ ਕਹਿ ਗਿਆ। ਸੁਣਿਓ, ਭਾਈ ਮਰਦਾਨਾ ਕਹਿੰਦਾ ਮੈਂ ਤਾਂ ਕਹਿਣਾ ਐਸੀ ਥਾਂ ਤੇ ਡਿੱਗੇ ਜਿੱਥੇ ਨੂੰ ਪਾਣੀ ਵੀ ਨਸੀਬ ਨਾ ਹੋਵੇ, ਮੇਰੇ ਗੁਰੂ ਨੂੰ ਕਰਾਈਆ ਕਹਿ ਗਿਆ। ਸੁਣਿਓ, ਗੁਰੂ ਨਾਨਕ ਸਾਹਿਬ ਮਹਾਰਾਜ ਇੱਕਦਮ ਹੱਥ ਰੱਖਿਆ ਮੂੰਹ ਤੇ, ਕਹਿੰਦੇ ਭਾਈ ਮਰਦਾਨਿਆ ਉਹ ਮੇਰੇ ਨਾਲ ਰਹਿਣਾ, ਤੇਰੀ ਵੀ ਅਵਸਥਾ ਬ੍ਰਹਮ ਗਿਆਨ ਦੀ ਏ, ਜੋ ਬੋਲੇਗਾ ਤੇਰਾ ਦਰਗਾਹ 'ਚ ਮੰਨਿਆ ਜਾਣਾ, ਸੱਚ ਹੋ ਜਾਏਗਾ। ਆ ਚੱਲੀਏ, ਮਨ ਨੂੰ ਨਹੀਂ ਲਾਈ ਦੀ, ਮਨ ਨੂੰ ਨਹੀਂ ਲਾਈ ਦੀ। ਆਏ ਆਏ ਭਾਈ ਮਰਦਾਨੇ ਨੂੰ ਨਾਲ ਲੈ ਕੇ ਮਾਰੇ, ਕਹਿੰਦੇ ਰਮਣੀਕ ਜਗ੍ਹਾ ਵੇਖ ਕੇ ਨਾ ਆਪਾਂ ਉੱਥੇ ਕੀਰਤਨ ਕਰਦੇ ਆਂ। ਉਹ ਐਂ ਥੋੜਾ ਜਿਹਾ ਕਦਮ ਅੱਗੇ ਲੰਘਿਆ ਘੋੜੇ ਵਾਲਾ ਚੌਧਰੀ, ਕਹਿੰਦੇ ਪੱਥਰ ਵਿੱਚ ਵੱਜਾ ਘੋੜਾ, ਕਿਤੇ ਕਾਠੀ ਕਿਤੇ ਸੱਟਾਂ ਖਾਧੀਆਂ। ਗੁਰੂ ਨਾਨਕ ਸਾਹਿਬ ਮਹਾਰਾਜ ਬੈਠੇ ਕੀਰਤਨ ਕਰਦੇ ਨੇ, ਪਾਣੀ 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 ਤਰਸਦਾ, ਐਂ ਬੋਲਦਾ ਪਾਣੀ। ਭਾਈ ਮਰਦਾਨਿਆ ਵੇਖ ਪਾਣੀ ਪਾਣੀ ਕਰਦਾ ਹੁੰਦਾ। ਜਦੋਂ ਕੋਲ ਆਇਆ ਨਾ ਮਹਾਰਾਜ ਤੇ ਕਹਿੰਦਾ ਇਹ ਤਾਂ ਉਹੀ ਫਕੀਰ ਨੇ ਜਿਨ੍ਹਾਂ ਨੂੰ ਮਾੜਾ ਬੋਲਿਆ ਸੀ। ਕਹਿੰਦਾ ਜੀ ਬਖਸ਼ ਲਓ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮੈਂ ਕੀ ਬਖਸ਼ਣਾ ਆ, ਭਾਈ ਮਰਦਾਨਾ ਬੈਠਾ ਹੈ। ਮਰਦਾਨਿਆ ਬੋਲ ਇਹਨੂੰ ਬੋਲ, ਤਾਂ ਇਹਦੀ ਦਰਦ ਬੰਦ ਹੋਣੀ, ਤਾਂ ਇਹਨੇ ਰਾਜੀ ਹੋਣਾ ਹੈ। ਕਹਿੰਦਾ ਮਹਾਰਾਜ ਮੈਂ ਤੁਹਾਡੇ, ਤੁਸੀਂ ਸੱਚੇ ਪਾਤਸ਼ਾਹ ਤੁਹਾਨੂੰ ਮਾੜਾ ਬੋਲਿਆ ਇਹਨੇ, ਇਹ ਨਹੀਂ ਮੈਂ ਸਹਾਰ ਸਕਦਾ। ਸੁਣਿਓ, ਜੋ ਮੂੰਹ ਚੋਂ ਬੋਲ ਗੁਰੂ ਕੇ ਸਿੱਖ ਦੇ ਨਿਕਲ ਗਿਆ ਉਹ ਕਦੇ ਟਲ ਨਹੀਂ ਸਕਦਾ, ਉਹਨੂੰ ਕੋਈ ਟਾਲ ਨਹੀਂ ਸਕਦਾ। ਉਹ ਗੁਰਸਿੱਖ ਕਹਿੰਦਾ ਰਿੱਛ ਵਾਂਗੂ ਭੜਕੀ ਜਾਂਦਾ ਹੈ। ਸੁਣਿਓ, ਇੱਕ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰਬਾਰ ਸਜਿਆ। ਮਹਾਰਾਜ ਕਲਗੀਆਂ ਵਾਲੇ ਕਹਿੰਦੇ ਭਾਈ ਨਾਚ ਗਾਣਾ ਵੇਖਣਾ, ਰਿੱਛ ਇੱਕ ਮਦਾਰੀ ਲਈ ਫਿਰਦਾ, ਕਹਿੰਦੇ ਰਿੱਛ ਨੱਚਣਾ, ਰਿੱਛ ਨੱਚੇਗਾ ਤੇ ਆਪਾਂ ਵੇਖਣਾ। ਮਦਾਰੀ ਨੇ ਰਿੱਛ ਲੈ ਆਂਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮਦਾਰੀਆ ਨਚਾ ਇਹਨੂੰ ਭਾਈ। ਉਹ ਢੋਲਕੀ ਵਜਾਉਂਦਾ ਤੇ ਰਿੱਛ ਨੱਚਦਾ।
ਢੋਲਕੀ ਵਜਾਉਂਦਾ ਹੈ, ਰਿੱਛ ਨੱਚਦਾ ਹੈ, ਪਿੱਛੇ ਖੜਾ ਭਾਈ ਕੀਰਤੀਆ ਚੌਰ ਸਾਹਿਬ ਕਰਦਾ ਹੈ। ਸਾਰੀ ਸੰਗਤ ਜਦੋਂ ਰਿੱਛ ਨੱਚਦਾ ਹੈ ਨਾ, ਸਾਰੇ ਹੱਸਦੇ ਨੇ ਤੇ ਭਾਈ ਕੀਰਤੀਆ ਵੀ ਹੱਸਦਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, ਕੀਰਤੀਆ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਤੂੰ ਨਾ ਹੱਸ। ਕਲਗੀਆਂ ਵਾਲੇ ਕਹਿੰਦੇ, ਤੂੰ ਨਾ ਹੱਸ। ਉਹ ਚੁੱਪ ਕਰ ਗਿਆ। ਉਹਨੇ ਫੇਰ ਰਿੱਛ ਨਚਾਇਆ, ਸਾਰੇ ਹੱਸਦੇ ਨੇ, ਉਹ ਵੀ ਹੱਸਣ ਲੱਗ ਗਿਆ ਭਾਈ ਕੀਰਤੀਆ। ਮਹਾਰਾਜ ਕਹਿੰਦੇ, ਗੱਲ ਸੁਣ, ਤੈਨੂੰ ਸੁਣਿਆ ਨਹੀਂ, ਤੂੰ ਕਿਉਂ ਹੱਸੀ ਜਾਂਦਾ? ਕਹਿੰਦਾ, ਮੈਨੂੰ ਇਕੱਲੇ ਨੂੰ ਹੀ ਰੋਕੀ ਜਾਂਦੇ ਨੇ, ਹੋਰ ਤਾਂ ਕਿਸੇ ਨੂੰ ਵੀ ਨਹੀਂ ਰੋਕਦੇ। ਮਹਾਰਾਜ ਕਹਿੰਦੇ, ਨਚਾ ਰਿੱਛ। ਉਹਨੇ ਫੇਰ ਨਚਾਇਆ। ਜਦੋਂ ਦੁਬਾਰਾ ਰਿੱਛ ਨਚਾਇਆ ਤੀਜੀ ਵਾਰ, ਭਾਈ ਕੀਰਤੀਆ ਫੇਰ ਹੱਸਦਾ ਹੈ, ਸੰਗਤ ਵੀ ਹੱਸਦੀ। ਉਹ ਮਹਾਰਾਜ ਕਹਿੰਦੇ, ਤੈਨੂੰ ਕਿਹਾ, ਤੂੰ ਕਿਉਂ ਹੱਸੀ ਜਾਂਦਾ? ਪੁੱਛ ਹੀ ਲਿਆ ਕੀਰਤੀਆ। ਕਹਿੰਦੇ, ਮਹਾਰਾਜ, ਕਹਿੰਦਾ ਸਾਰੇ ਹੱਸਦੇ ਨੇ, ਉਹਨਾਂ ਨੂੰ ਰੋਕਦੇ ਨੇ, ਮੈਨੂੰ ਇਕੱਲੇ ਨੂੰ ਹੀ ਰੋਕੀ ਜਾਂਦੇ ਹੋ, ਮੈਨੂੰ ਕਿਉਂ ਰੋਕਦੇ ਹੋ? ਉਹ ਕਹਿੰਦੇ, ਇਹ ਤਾਂ ਹੱਸਦੇ ਨੇ, ਹੱਸੀ ਜਾਣ ਦੇ, ਤੂੰ ਕਿਉਂ ਹੱਸੇ? ਭਾਈ ਕੀਰਤੀਆ ਕਹਿੰਦਾ, ਮੈਂ ਕਿਉਂ ਨਾ ਹੱਸਾਂ? ਕਹਿੰਦੇ, ਤੇਰਾ ਤਾਂ ਪਿਓ ਏ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਤੇਰਾ ਤਾਂ ਪਿਓ ਏ। ਚੌਰ ਸਾਹਿਬ ਕਰਦਾ ਸੀ, ਛੱਡ ਕੇ ਪਿੱਛੇ ਹਟ ਗਿਆ। ਕਹਿੰਦਾ, ਮਹਾਰਾਜ, ਜੇ ਤੁਹਾਡੇ ਘਰ ਦੀ ਸੇਵਾ ਕਰਕੇ ਆ ਰਿੱਛ ਬਣ ਕੇ ਨੱਚਣਾ ਹੈ, ਰਿੱਛ ਦੀਆਂ ਜੂਨਾਂ 'ਚ ਬਹਿਣਾ ਹੈ, ਸੇਵਾ ਕਰਨ ਦਾ ਕੀ ਫਾਇਦਾ? ਮੇਰਾ ਪਿਤਾ ਸੋਭਾ ਰਾਮ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਦਰਬਾਰ ਦਾ ਚੌਂਕੀਦਾਰ ਸੀ। ਮਹਾਰਾਜ ਕਹਿੰਦੇ, ਗੁੱਸਾ ਨਾ ਕਰ, ਬਹਿ ਜਾ। ਇਹ ਰਿੱਛ ਨੂੰ ਨਚਾਇਆ ਹੀ ਇਸੇ ਕਰਕੇ, ਇਹਦੀ ਮੁਕਤੀ ਕਰਾਂਗੇ, ਬਹਿ ਜਾ। ਇੱਕ ਸੇਵਾਦਾਰ ਗੱਡੇ ਲਈ ਜਾਂਦਾ ਸੀ। ਤੇਰੇ ਪਿਓ ਨੂੰ ਇਹ ਸੀ ਮੈਂ ਗੁਰਦੁਆਰੇ ਰਹਿਣਾ, ਮਹਾਰਾਜ ਦੇ ਨੇੜੇ ਰਹਿਣਾ, ਮੈਨੂੰ ਕਿਸੇ ਨੇ ਕੀ ਕਹਿਣਾ। ਉਹਨੇ ਬੋਲ ਕਬੋਲ ਬੋਲੇ। ਗੁਰਸਿੱਖ ਜਾਂਦਾ ਜਾਂਦਾ ਬਚਨ ਕਰ ਗਿਆ, ਤੇਰੇ ਪਿਓ ਨੇ ਆਖਿਆ ਰਿੱਛ ਵਾਂਗੂ ਭੜਕਦਾ ਫਿਰਦਾ ਹੈ। ਗੁਰਸਿੱਖ ਬਚਨ ਕਰ ਗਿਆ ਸੀ, ਕਹਿੰਦਾ ਰਿੱਛ ਮੈਂ ਕਿਉਂ ਬਣਾ, ਰਿੱਛ ਤੂੰ ਬਣੇ। ਤੇਰਾ ਪਿਓ ਚੜ੍ਹਾਈ ਕਰ ਗਿਆ, ਰਿੱਛ ਦੀ ਜੂਨ ਚ ਆ ਗਿਆ। ਕੀਰਤੀਆ, ਗੱਲ ਜੂਨਾਂ 'ਚ ਪੈਣ ਦੀ ਨਹੀਂ, ਇਹ ਨਹੀਂ ਵੀ ਇਹ ਜੂਨ 'ਚ ਪੈ ਗਿਆ, ਇਹਨੇ ਗੁਰੂ ਦੇ ਘਰ ਵਿੱਚ ਰਹਿ ਕੇ ਗਲਤੀ ਬੜੀ ਵੱਡੀ ਕੀਤੀ। ਹੁਣ ਜਿੰਨੇ ਆਪਾਂ ਬੈਠੇ ਆ ਇੱਥੇ, ਜਿੰਨੀਆਂ ਮਾਵਾਂ ਬੈਠੀਆਂ ਐ, ਇੱਕ ਗੱਲ ਤੁਸੀਂ ਆਪੋ ਆਪਣੇ ਸਾਹਾਂ ਤੇ ਕੰਟਰੋਲ ਕਰਕੇ ਇੱਕ ਗੱਲ ਧਿਆਨ ਨਾਲ ਸੋਚੋ, ਜਿਹੜਾ ਬੰਦਾ ਬਾਹਰ ਗਲਤੀ ਕਰੇਗਾ, ਉਹ ਇੱਥੇ ਮਹਾਰਾਜ ਨੂੰ ਆ ਕੇ ਕਹੇ, ਸੱਚੇ ਪਾਤਸ਼ਾਹ ਮੈਨੂੰ ਬਖਸ਼ ਲਓ, ਬਾਬਾ ਤੁਲਸੀਦਾਸ ਮਹਾਰਾਜ ਮੈਨੂੰ ਬਖਸ਼ ਲਓ, ਬਖਸ਼ਿਆ ਜਾਏਗਾ। ਗਲਤੀ ਬਾਹਰ ਕੀਤੀ, ਇੱਥੇ ਬਖਸ਼ਿਆ ਜਾਏਗਾ। ਜਿਹੜਾ ਗੁਰੂ ਦੀ ਹਜ਼ੂਰੀ 'ਚ ਗੁਰੂ ਕੋਲ ਬਹਿ ਕੇ ਗਲਤੀ ਕਰਦਾ ਹੈ, ਉਹ ਕਿੱਥੇ ਬਖਸ਼ਾਏਗਾ ਬਈ? ਉਹਨੂੰ ਕੋਈ ਬਖਸ਼ਣ ਨੂੰ ਥਾਂ ਹੈ? ਉਹਦੀ ਕੋਈ ਮਾਫੀ ਨੂੰ ਥਾਂ ਹੈ? ਬਖਸ਼ਾਏਗਾ ਕਿੱਥੇ ਉਹ? ਕਹੇਗਾ ਕਿਹਨੂੰ? ਤੇ ਚੇਤੇ ਰੱਖਿਓ, ਅੱਜ ਦੇ ਸਾਡੇ ਹਾਲਾਤ ਇਹ ਨੇ, ਧਰਮ ਦਾ ਜਿਹੜਾ ਹੰਕਾਰ ਹੈ ਸਾਡੇ ਦਿਮਾਗ ਨੂੰ ਚੜ੍ਹ ਚੁੱਕਾ ਹੈ, ਸਾਡੇ ਦਿਮਾਗ ਨੂੰ ਚੜ੍ਹ ਚੁੱਕਿਆ। ਇਹ ਹਾਲਾਤ ਨੇ ਸਾਡੀ ਕੌਮ ਦੇ। ਹਰ ਇੱਕ ਬੰਦੇ ਨੇ ਆਪਣਾ ਪੰਥ ਬਣਾ ਲਿਆ, ਹਰ ਇੱਕ ਬੰਦੇ ਨੇ ਆਪਣੇ ਪੰਜ ਪਿਆਰੇ ਬਣਾ ਲਏ, ਹਰ ਇੱਕ ਬੰਦਾ ਆਪੋ ਆਪਣੇ ਰਾਹ ਤੇ ਸਾਰਿਆਂ ਨੂੰ ਤੋਰੀ ਫਿਰਦਾ ਹੈ। ਤੁਸੀਂ ਅੱਜ ਦੇ ਸਮੇਂ 'ਚ ਜਿੰਨੇ ਤੁਸੀਂ ਬੈਠੇ ਹੋ, ਤੁਸੀਂ ਕਹੋ ਜੀ ਮੈਂ ਸਿੱਖ ਹਾਂ, ਮੈਂ ਸਿੱਖ ਹਾਂ, ਕਿਹਦੇ ਤੋਂ ਸਰਟੀਫਿਕੇਟ ਲਓਗੇ ਵੀ ਜਾ ਕੇ?
ਇੱਕ ਕੌਮ ਸਾਡੀ ਇਹ ਇਹਨਾਂ ਦੀਵਾਨਾਂ 'ਚ, ਇਹਨਾਂ ਸਮਾਗਮਾਂ 'ਚ ਇਹ ਅੱਜ ਦੀ ਲੋੜ ਹੈ ਇਹਨਾਂ ਵਿਚਾਰਾਂ ਦੀ। ਤੁਸੀਂ ਐਂ ਦੱਸੋ, 2.5 ਕਰੋੜ ਸਿੱਖਾਂ 'ਚੋਂ 2.5 ਕਰੋੜ ਸਿੱਖ ਨੇ ਸਾਡੇ, 2.5 ਕਰੋੜ, ਸਾਨੂੰ 5 ਜਥੇਦਾਰ ਨਹੀਂ ਲੱਭਦੇ ਚੱਜ ਦੇ। 5 ਜਥੇਦਾਰ। ਇੱਕ ਕਹਿੰਦੇ ਅਸੀਂ ਧਿਆਨ ਸਿੰਘ ਮੰਡ ਨੂੰ ਮੰਨਦੇ ਹਾਂ, ਅੱਧੇ ਉਹਨੂੰ ਮੰਨਦੇ ਨੇ, ਅੱਧੇ ਕਹਿੰਦੇ ਅਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਮੰਨਦੇ ਹਾਂ, ਅਸੀਂ ਧਿਆਨ ਸਿੰਘ ਮੰਡ ਨੂੰ ਨਹੀਂ ਮੰਨਦੇ। ਗਿਆਨੀ ਹਰਪ੍ਰੀਤ ਸਿੰਘ ਵਾਲੇ ਕਹਿੰਦੇ ਅਸੀਂ ਗੜਗੱਜ ਨੂੰ ਮੰਨਦੇ ਹੀ ਨਹੀਂ। ਇਨਸਾਫ ਲੈਣਾ ਕਿਹਦੇ ਕੋਲ ਜਾਈਏ? ਕੱਲ੍ਹ ਉਹ ਬਾਬਾ ਜੀ ਢੱਡਰੀਆਂ ਵਾਲੇ ਮਹਾਂਪੁਰਸ਼ ਕੱਲ੍ਹ ਉਹ ਨਿਮਾਣੇ ਬਣ ਕੇ ਅਕਾਲ ਤਖਤ ਸਾਹਿਬ ਤੇ ਗਏ ਨੇ, ਕਿੱਡਾ ਸ਼ਲਾਘਾਯੋਗ ਕਦਮ ਕੀਤਾ ਪੁੱਟਿਆ ਉਹਨਾਂ ਨੇ। ਬੜੀ ਬੜੀ ਕਿਰਪਾ ਹੈ ਗੁਰੂ ਸਾਹਿਬ ਦੀ। ਗਏ ਜਾ ਕੇ ਵੀ ਮੈਂ ਘਰ ਘਰ ਵਿੱਚ ਗੁਰੂ ਗੋਬਿੰਦ ਸਿੰਘ ਦੀ ਸਿਫਤ ਨੂੰ ਬਚਾਉਣਾ ਹੈ, ਮਹਾਰਾਜ ਦੇ ਪਿਆਰ ਨੂੰ ਬਚਾਉਣਾ ਹੈ। ਕੱਲ੍ਹ ਉਹ ਗਏ। ਜਿਹੜੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਵੀ ਇਹ ਕੀਰਤਨ ਕਰ ਸਕਦੇ ਨੇ ਜੀ, ਇਹਨਾਂ ਦੇ ਦੀਵਾਨਾਂ ਤੇ ਲਾਈ ਰੋਕ ਹਟਾਈ ਜਾਂਦੀ ਹੈ ਜੀ, ਇਹ ਖਿਮਾ ਜਾਚਨਾ ਕਰਦੇ ਨੇ, ਮਹਾਰਾਜ ਦੇ ਦਰ ਤੇ ਕੋਈ ਆਵੇ ਤੇ ਬਖਸ਼ਿਆ ਜਾਵੇ। ਤੇ 5 ਘੰਟੇ ਨਹੀਂ ਪਏ ਸੀ, ਪਟਨਾ ਸਾਹਿਬ ਵਾਲੇ ਜਥੇਦਾਰ ਕਹਿੰਦੇ ਜੀ ਅਸੀਂ ਤਾਂ ਕੁਲਦੀਪ ਸਿੰਘ ਨੂੰ ਹੀ ਨਹੀਂ ਮੰਨਦੇ, ਅਸੀਂ ਤਾਂ ਗੜਗੱਜ ਨੂੰ ਹੀ ਨਹੀਂ ਮੰਨਦੇ, ਇਹ ਵੀ ਤਨਖਾਹੀਆ। ਤੇ ਕਿੱਥੇ ਜਾਏਗੀ ਕੌਮ? ਸਾਨੂੰ ਸੇਧ ਦੇਣ ਵਾਲੇ ਆਪ ਵਿਖਰੇ ਫਿਰਦੇ ਨੇ। ਦਮਦਮਾ ਸਾਹਿਬ ਦੀ ਧਰਤੀ ਤੇ ਜਿਹੜਾ ਵੇਖੋ ਅੱਗੇ ਇੱਕ ਜਥੇਦਾਰ ਲੱਗਦਾ ਸੀ ਨਾ, ਓਨਾ ਚਿਰ ਜਥੇਦਾਰ ਬਦਲਿਆ ਨਹੀਂ ਸੀ ਜਾਂਦਾ ਜਿੰਨਾ ਚਿਰ ਉਹ ਅਕਾਲ ਚਲਾਣਾ ਜਾਂ ਸੱਚਖੰਡ ਚਲਿਆ ਨਹੀਂ ਸੀ ਜਾਂਦਾ। ਹੁਣ ਕੀ ਹੈ? ਹੁਣ ਜਿਹੜਾ ਇਹਨਾਂ ਮੌਜੂਦਾ ਜਿਹੜੀ ਉੱਥੇ ਕਮੇਟੀ, ਸ਼੍ਰੋਮਣੀ ਕਮੇਟੀ ਕਹਿ ਲਓ, ਸਿਰਮੁੰਨੀ ਕਮੇਟੀ ਕਹਿ ਲਓ, ਜਿਹੜਾ ਉਹਨਾਂ ਦੀ ਗੱਲ ਨਹੀਂ ਮੰਨਦਾ ਉਸੇ ਵੇਲੇ ਉਹਨਾਂ ਦੇ ਪਿੱਛੇ ਪੈ ਜਾਂਦੇ ਨੇ। ਪਿੱਛੇ ਜਿਹੜੇ ਸਾਡੇ ਜਥੇਦਾਰ ਨੇ ਇੱਕ ਸਿਸਟਮ ਦੇ ਵਿੱਚ ਰਹਿ ਕੇ ਉਸ ਸਿਸਟਮ ਦੇ ਖਿਲਾਫ ਬੋਲਣਾ, ਇਹ ਕਹਿਣਾ ਵੀ ਇਹ ਗਲਤ ਨਹੀਂ, ਇਹ ਸਹੀ ਨਹੀਂ, ਇਹ ਗਲਤ ਹੋ ਰਿਹਾ ਹੈ, ਇਹ ਕੋਈ ਜਾਗਦੀ ਜ਼ਮੀਰ ਵਾਲਾ ਜਥੇਦਾਰ ਕੰਮ ਕਰੇਗਾ, ਹਰ ਇੱਕ ਤੋਂ ਨਹੀਂ ਹੋਣਾ, ਹਰ ਇੱਕ ਤੋਂ ਇਹ ਕੰਮ ਨਹੀਂ ਹੋਣੇ। ਤੇ ਉਹਨਾਂ ਨੂੰ ਸਜ਼ਾ ਕੀ ਮਿਲੀ ਉਹ ਚੀਜ਼ ਦੀ? ਹਰਪ੍ਰੀਤ ਸਿੰਘ ਵੀ ਲਾਹ ਕੇ ਪਰੇ ਮਾਰੇ, ਰਘਵੀਰ ਸਿੰਘ ਵੀ ਲਾਹ ਕੇ ਪਰੇ ਮਾਰੇ, ਗਿਆਨੀ ਸੁਲਤਾਨ ਸਿੰਘ ਉਹ ਵੀ ਲਾਹ ਕੇ ਪਰੇ ਮਾਰੇ। ਤੇ ਅਸੀਂ ਖੜੇ ਕਿੱਥੇ ਆ? ਤੇ ਅਸੀਂ ਇਹਨਾਂ ਨੂੰ ਸਵਾਲ ਕਦੋਂ ਕਰਾਂਗੇ? ਅਸੀਂ ਪੁੱਛਾਂਗੇ ਕਦੋਂ? ਨਿੱਕੀ ਜਿਹੀ ਸਾਡੀ ਕੌਮ ਏ, ਜਥੇਦਾਰ ਸਾਨੂੰ ਪਤਾ ਨਹੀਂ, ਆ ਵੀ ਜਥੇਦਾਰ, ਆ ਵੀ ਜਥੇਦਾਰ, ਆ ਵੀ ਜਥੇਦਾਰ। ਉਹ ਸਾਨੂੰ ਮੰਗਿਆ ਇਨਸਾਫ ਇਹਨਾਂ ਤੋਂ ਹੀ ਨਹੀਂ ਮਿਲਦਾ। ਇਸੇ ਕਰਕੇ ਮੈਂ ਗੱਲ ਇੱਥੋਂ ਹੀ ਸ਼ੁਰੂ ਕੀਤੀ ਸੀ, ਜਿੰਨੇ ਮੇਰੇ ਗੁਰੂਆਂ ਦੇ ਅੰਗ ਪਾੜਤੇ ਉਹ ਬੰਦੇ ਕਿਉਂ ਨਹੀਂ ਤੁਸੀਂ ਜਿਉਂਦੇ ਸਾੜਦੇ? ਅੱਗ ਲਾ ਦਿਓ ਇਹੋ ਜਿਹੀ ਰਾਜਨੀਤੀ ਨੂੰ, ਨਾ ਦੇਵੇ ਇਨਸਾਫ ਸਿੱਖਾਂ ਉੱਤੇ ਬੀਤੀ ਨੂੰ। ਗੁਰੂ ਘਰਾਂ ਵਿੱਚ ਕਿਰਪਾਨਾਂ ਚੱਲੀਆਂ, ਛਾਪ ਅਖਬਾਰਾਂ 'ਚ ਬਿਆਨ ਆ ਗਏ, ਧਰਮ ਦੇ ਨਾਂ ਤੇ ਖੁੱਲ ਗਈਆਂ ਹੱਟੀਆਂ, ਕਈ ਗੁਰੂ ਘਰ ਪ੍ਰਧਾਨ ਖਾ ਗਏ।
ਆ ਬਾਬਾ ਜੀ ਉੱਥੇ ਸੁਰਜੀਤ ਸਿੰਘ ਹੋਣੀ ਰਹਿੰਦੇ ਅਮਰੀਕਾ, ਇਹਨਾਂ ਨੂੰ ਪੁੱਛੋ ਵੀ ਕਿੰਨੇ ਗੁਰਦੁਆਰੇ ਪ੍ਰਧਾਨਗੀਆਂ ਪਿੱਛੇ ਨਵੇਂ ਬਣੇ ਨੇ। ਜੇ ਮੈਨੂੰ ਪ੍ਰਧਾਨਗੀ ਤੋਂ ਲਾਹਿਆ, ਮੈਂ ਗੁਰਦੁਆਰਾ ਨਵਾਂ ਬਣਾ ਦੇਣਾ। ਇਹ ਹਾਲਾਤ ਨੇ ਸਾਡੇ, ਇਸੇ ਕਰਕੇ ਕਹੀਦਾ ਹੈ, ਸੁਣ ਕਲਗੀ ਵਾਲੇ ਸ਼ਹਿਨਸ਼ਾਹ, ਤੁਸੀਂ ਵੀ ਬੇਨਤੀ ਕਰ ਲਓ ਸਾਰੇ। ਸੁਣ ਕਲਗੀ ਵਾਲੇ ਸ਼ਹਿਨਸ਼ਾਹ, ਮੈਂ ਹੱਥ ਬੰਨ੍ਹ ਅਰਜ਼ ਗੁਜ਼ਾਰੀ, ਕੋਈ ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿੱਲਰ ਗਈ ਸਾਰੀ। ਕੋਈ ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿੱਲਰ ਗਈ ਸਾਰੀ।
ਕੋਈ ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿੱਲਰ ਗਈ ਸਾਰੀ। ਕੋਈ ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿੱਲਰ ਗਈ ਸਾਰੀ।
ਕੋਈ ਆਪਣੇ
ਵਰਗਾ ਭੇਜ ਦੇ, ਤੇਰੀ ਕੌਮ ਖਿੱਲਰ ਗਈ ਸਾਰੀ। ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿੱਲਰ ਗਈ ਸਾਰੀ।
ਸੁਣ ਕਲਗੀ ਵਾਲੇ ਸ਼ਹਿਨਸ਼ਾਹ, ਮੈਂ ਹੱਥ ਬੰਨ੍ਹ ਅਰਜ਼ ਗੁਜ਼ਾਰੀ। ਸੁਣ ਕਲਗੀ ਵਾਲੇ ਸ਼ਹਿਨਸ਼ਾਹ, ਮੈਂ ਹੱਥ ਬੰਨ੍ਹ ਅਰਜ਼ ਗੁਜ਼ਾਰੀ, ਕੋਈ ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿੱਲਰ ਗਈ ਸਾਰੀ। ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿੱਲਰ ਗਈ ਸਾਰੀ।
ਕੋਈ ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿੱਲਰ ਗਈ ਸਾਰੀ। ਕੋਈ ਆਪਣੇ ਵਰਗਾ ਭੇਜ ਦੇ, ਤੇਰੀ ਕੌਮ ਖਿੱਲਰ ਗਈ ਸਾਰੀ।
ਇੱਕ ਵਾਰੀ ਸਾਰੇ ਪੜ੍ਹ ਲਿਓ। ਉਹ ਧੰਦਾ ਧਰਮ ਬਣਾਇਆ ਮਤਲਬੀ ਲੋਕਾਂ ਨੇ, ਧੰਦਾ ਧਰਮ ਬਣਾਇਆ ਮਤਲਬੀ ਲੋਕਾਂ ਨੇ।
ਧੰਦਾ ਧਰਮ ਬਣਾਇਆ ਮਤਲਬੀ ਲੋਕਾਂ ਨੇ, ਧੰਦਾ ਧਰਮ ਬਣਾਇਆ ਮਤਲਬੀ ਲੋਕਾਂ ਨੇ।
ਬਈ
ਧੰਦਾ ਧਰਮ ਬਣਾਇਆ ਮਤਲਬੀ ਲੋਕਾਂ ਨੇ, ਧੰਦਾ ਧਰਮ ਬਣਾਇਆ ਮਤਲਬੀ ਲੋਕਾਂ ਨੇ।
ਮਤਲਬ ਪਿੱਛੇ ਅਸੀਂ ਗੁਰੂ ਨੂੰ ਵੀ ਪਿੱਛੇ ਨਹੀਂ ਛੱਡਦੇ। ਭਾਈ ਕੀਰਤੀਏ ਨੂੰ ਆਖਿਆ, ਕੀਰਤੀਆ ਤੂੰ ਰੋ ਨਾ, ਇਹਨੂੰ ਸੱਦਿਆ ਇਸੇ ਕਰਕੇ ਇਹਦੀ ਮੁਕਤੀ ਕਰਾਂਗੇ। ਮਹਾਰਾਜ ਕਹਿੰਦੇ ਰਿੱਛ, ਉਹ ਰਿੱਛ ਵਾਲੇ ਨੂੰ ਕਹਿੰਦੇ ਕਿੰਨੇ ਪੈਸੇ ਕਮਾ ਲੈਂਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ? ਕਹਿੰਦਾ ਜੀ 300 ਰੁਪਈਆ। 300 ਦਾ ਮੇਰਾ ਰਿੱਛ ਹੈ, 5-7 ਟਕੇ ਕਮਾ ਲੈਂਦਾ। ਮਹਾਰਾਜ ਸਿੰਘਾਂ ਨੂੰ ਕਹਿੰਦੇ ਲਿਆਓ 300 ਰੁਪਈਆ, ਦੋ ਰਿੱਛ ਲੈ ਲਓ। ਰਿੱਛ ਵਾਲਾ ਮੁੱਕਰ ਗਿਆ, ਕਹਿੰਦਾ 300 ਮੰਗਿਆ, 300 ਹੀ ਦੇਣ ਲੱਗ ਗਏ, ਜੇ 500 ਕਹਿੰਦਾ 500 ਦੇ ਦੇਣਾ। ਕਹਿੰਦਾ ਨਾ ਜੀ ਮੈਂ ਤਾਂ ਨਹੀਂ ਦੇਣਾ 300 ਦਾ, ਇਹ ਤਾਂ 500 ਦਾ ਹੈ। ਮਹਾਰਾਜ ਕਹਿੰਦੇ ਗੱਲ ਸੁਣ, ਤੂੰ 300 ਮੰਗਿਆ, ਤੈਨੂੰ 300 ਸਿੰਘਾਂ ਨੇ ਲਿਆ ਤਾ, ਤੂੰ 500 ਕਹੀ ਜਾਂਦਾ, ਜਾਂ ਤਾਂ ਪਹਿਲਾਂ 500 ਕਹਿੰਦਾ। ਸਿੰਘ ਦੂਜੇ ਲੋਟ ਵੀ ਲੈਣ ਜਾਣਦੇ ਨੇ। ਸਾਡਾ ਰਿੱਛ ਇੱਥੇ ਹੀ ਰੱਖ ਜਾ। ਫਿਰ ਉਹਦੀ ਮੁਕਤੀ ਕੀਤੀ। ਉਹ ਇੱਕ ਧਰਮ ਦੇ ਹੰਕਾਰ ਨੇ ਕਿੱਥੋਂ ਕਿੱਥੇ ਪਹੁੰਚਾਤਾ ਸੋਭਾ ਰਾਮ ਨੂੰ। ਤੇ ਅਸੀਂ ਕਦੋਂ ਬਖਸ਼ੇ ਜਾਵਾਂਗੇ? ਸਾਡੇ ਮਨ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਤੀ ਕਿੱਥੇ ਦਰਦ, ਸਾਡੇ ਮਨ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਤੀ ਕਿੱਥੇ ਸਤਿਕਾਰ ਹੈ? ਪਰ ਮੈਂ ਤੁਹਾਡੇ ਚਰਨਾਂ 'ਚ ਇੱਕ ਮੈਂ ਤੁਹਾਡੇ ਨਾਲ ਵਾਕਿਆ ਸਾਂਝਾ ਕਰਨਾ ਹੈ, ਫਿਰ ਮੈਂ ਸਮਾਪਤੀ ਕਰਦਾ। ਇੱਕ ਨਾ ਕੋਈ ਸੰਤ ਸੀ, ਸੁਣਿਓ, ਕੋਈ ਸੰਤ ਸੀ ਤੇ ਮੈਂ ਉਹਦੇ ਸਥਾਨ ਤੇ ਦੋ ਤਿੰਨ ਵਾਰੀ ਗਿਆ।
ਜਦੋਂ ਪਹਿਲੀ ਵਾਰ ਗਿਆ ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਯਾਰ ਇੱਥੇ ਪ੍ਰਕਾਸ਼ ਨਹੀਂ ਕਰਦੇ ਮਹਾਰਾਜ? ਕਹਿੰਦੇ ਕਰਦੇ। ਮੈਂ ਕਿੰਨੇ ਵਜੇ? ਕਹਿੰਦੇ ਸਵੇਰੇ 7 ਵਜੇ ਦਿਨ ਚੜ੍ਹੇ। ਹੱਦ ਹੋ ਗਈ। ਮੈਂ ਉਹਨਾਂ ਨੇ ਥੱਲੇ ਇੱਕ ਭੋਰਾ ਬਣਾਇਆ ਸੀ, ਮੈਂ ਉਹਦੇ ਥੱਲੇ ਗਿਆ। ਮੈਂ ਕਿਹਾ ਇਹ ਕੋਈ ਗ੍ਰੰਥ ਹੈ ਸਾਖੀ ਪੜ੍ਹਨ ਵਾਸਤੇ? ਜਿਵੇਂ ਗੁਰੂ ਸਾਹਿਬ ਨੂੰ ਆਪਾਂ ਪਲੰਘ ਤੇ ਰੱਖੀਦਾ, ਐਂ ਹੀ ਰੱਖਿਆ ਹੋਇਆ ਸੀ। ਕਹਿੰਦੇ ਨਾ ਜੀ, ਇਹ ਗੁਰੂ ਸਾਹਿਬ ਜੀ ਦਾ ਸਰੂਪ ਹੈ। ਤੇ ਮੈਂ ਕਿਹਾ ਚੰਦੋਆ ਕਿੱਥੇ? ਹੈ ਹੀ ਨਹੀਂ, ਚੰਦੋਆ ਸਾਹਿਬ ਹੈ ਹੀ ਨਹੀਂ, ਥੱਲੇ ਆਸਣ ਵੀ ਕੋਈ ਨਹੀਂ, ਐਂ ਹੀ ਪ੍ਰਕਾਸ਼ ਕਰਿਆ ਬਸ। ਉੱਤੇ 7 ਵਜੇ ਪ੍ਰਕਾਸ਼ ਹੁੰਦਾ ਹੈ। ਫਿਰ ਮੈਂ ਕਿਹਾ ਵੀ ਇਹ 1 ਵੱਜ ਗਿਆ ਰਾਤ ਦਾ, ਸੁੱਖ ਆਸਣ ਨਹੀਂ ਕਰਿਆ? ਕਹਿੰਦੇ ਕਰਿਆ ਹੀ ਨਹੀਂ ਜੀ ਰਾਤ ਦਾ ਕਿਸੇ ਨੇ, ਆਈਂ ਪਿਆ। ਸੁਣਿਆ ਐਡੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ। ਸੁਣਿਆ ਮੈਂ ਉਹਨੂੰ ਕਿਹਾ, ਮਹਾਂਪੁਰਸ਼ ਨੂੰ ਬੁਲਾਇਆ ਤਾਂ ਮੈਨੂੰ ਮੁੜ ਕੇ ਉਹਨੇ ਨਹੀਂ। ਮੈਂ ਕਿਹਾ ਬਾਬਾ ਜੀ ਆਹ ਜਿਹੜੀ ਭੁੱਲ ਕਰਦੇ ਹੋ ਨਾ, ਜਿੱਦਣ ਮਹਾਰਾਜ ਨੇ ਐ ਪਲਟਾ ਮਾਰਿਆ ਸੰਭਲਣ ਨੂੰ ਸਮਾਂ ਨਹੀਂ ਮਿਲਣਾ। ਜਿਹੜਾ ਜਿੰਨਾ ਸਤਿਕਾਰ ਕਰ ਲੇਗਾ ਓਨਾ ਹੀ ਗਾਂਹ, ਓਨਾ ਹੀ ਵੱਡਾ, ਓਨਾ ਹੀ ਉੱਚਾ ਜਾਏਗਾ, ਓਨਾ ਹੀ ਉੱਚਾ ਜਾਏਗਾ। ਬਸ ਕੀ ਸੀ ਫਿਰ, ਥੋੜਾ ਸਮਾਂ ਹੀ ਪਿਆ, ਅਖਬਾਰਾਂ 'ਚ ਖਬਰਾਂ ਛਪ ਗਈਆਂ, ਆਰੋਪ ਲੱਗ ਗਏ ਭੈੜੇ ਤੋਂ ਭੈੜੇ, ਜੇਲਾਂ ਹੋ ਗਈਆਂ, ਬਹੁਤ ਕੁਝ ਹੋ ਗਿਆ। ਹੁਣ ਰੋਂਦਾ ਬੈਠਾ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਾਰ ਹੈ। ਉਹ ਗੁਰਮੁਖੋ, ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਪ੍ਰਾਨਾਂ ਤੋਂ ਵੱਧ ਕੇ ਪਿਆਰ ਕਰੀਏ, ਫੇਰ ਗੱਲ ਬਣਦੀ ਹੈ। ਸੱਚੇ ਪਾਤਸ਼ਾਹ ਮਿਹਰ ਕਰਨ। ਬਾਬਾ ਤੁਲਸੀਦਾਸ ਮਹਾਰਾਜ ਦੇ ਪਿਆਰ ਵਿੱਚ ਤੁਸੀਂ ਆਏ ਹੋ ਤੇ ਇੱਥੇ ਆ ਕੇ ਇਹ ਬੇਨਤੀ ਕਰ ਦਿਆ ਕਰੋ, ਬਾਬਾ ਜੀ ਤੁਹਾਡੇ ਵਰਗੇ ਨਹੀਂ ਬਣ ਸਕਦੇ, ਕਿਤੇ ਕਿਣਕਾ ਮਾਤਰ ਸਾਡੀ ਝੋਲੀ ਵੀ ਨਾਮ ਦੀ ਖੈਰ ਪਾ ਦਿਓ। ਜਦੋਂ ਐ ਮੰਗਾਂਗੇ ਨਾ, ਫੇਰ ਗੱਲ ਬਣੇਗੀ। ਤੇ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਮਹਾਪੁਰਸ਼ਾਂ ਦਾ ਸੰਗ ਹੋ ਗਿਆ, ਜਿਨ੍ਹਾਂ ਦੀ ਜ਼ਿੰਦਗੀ ਵਿੱਚ ਮਹਾਪੁਰਸ਼ਾਂ ਦਾ ਪਿਆਰ ਆ ਗਿਆ, ਮਹਾਪੁਰਸ਼ਾਂ ਦੇ ਬਚਨਾਂ ਦੀ ਜਿਨ੍ਹਾਂ ਕਮਾਈ ਕਰ ਲਈ, ਉਹ ਤਾਂ ਹਮੇਸ਼ਾ ਇੱਕੋ ਗੱਲ ਕਹਿੰਦੇ ਸੁਣੇ ਗਏ। ਬੜੇ ਪਿਆਰ ਨਾਲ ਧਾਰਨਾ। ਇੱਕ ਰਮਤਾ ਜਿਹਾ ਜੋਗੀ ਮਿਲਿਆ, ਇੱਕ ਰਮਤਾ ਜਿਹਾ ਜੋਗੀ ਮਿਲਿਆ, ਜੀਵਨ ਬਣਾ ਗਿਆ। ਰਮਤਾ ਜਿਹਾ ਜੋਗੀ ਜੀਵਨ ਬਣਾ ਗਿਆ, ਰਮਤਾ ਜਿਹਾ ਜੋਗੀ ਮਿਲਿਆ,
ਜੀਵਨ ਬਣਾ ਗਿਆ, ਰਮਤਾ ਜਿਹਾ ਜੋਗੀ ਮਿਲਿਆ, ਜੀਵਨ ਬਣਾ ਗਿਆ, ਰਮਤਾ ਜਿਹਾ ਜੋਗੀ ਮਿਲਿਆ,
ਜੀਵਨ ਬਣਾ ਗਿਆ,
ਰਮਤਾ ਜਿਹਾ ਜੋਗੀ ਮਿਲਿਆ, ਜੀਵਨ ਬਣਾ ਗਿਆ ਜੀ, ਰਮਤਾ ਜਿਹਾ ਜੋਗੀ ਮਿਲਿਆ।
ਜ਼ਿੰਦਗੀ ਮੇਰੀ ਉਲਝ ਗਈ ਸੀ, ਜ਼ਿੰਦਗੀ ਮੇਰੀ ਉਲਝ ਗਈ,
ਜ਼ਿੰਦਗੀ ਮੇਰੀ ਉਲਝ ਗਈ ਸੀ, ਜ਼ਿੰਦਗੀ ਮੇਰੀ ਉਲਝ ਗਈ ਸੀ,
ਜ਼ਿੰਦਗੀ ਮੇਰੀ ਉਲਝ ਗਈ ਸੀ, ਐਸੀ ਲਸ਼ਕਾ ਗਿਆ, ਰਮਤਾ ਜਾ ਜੋਗੀ ਜੀਵਨ ਬਣਾ ਗਿਆ, ਰਮਤਾ ਜਾ ਜੋਗੀ ਮਿਲਿਆ।
ਜੀਵਨ ਬਣਾ ਗਿਆ, ਰਮਤਾ ਜਾ ਜੋਗੀ ਮਿਲਿਆ। ਜੀਵਨ ਬਣਾ ਗਿਆ, ਰਮਤਾ ਜਾ ਜੋਗੀ ਮਿਲਿਆ।
ਜੀਵਨ
ਬਣਾ ਗਿਆ, ਰਮਤਾ ਜਾ ਜੋਗੀ ਮਿਲਿਆ। ਜੀਵਨ ਬਣਾ ਗਿਆ, ਰਮਤਾ ਜਾ ਜੋਗੀ ਮਿਲਿਆ।
ਧੰਨ ਗਰੀਬ ਨਵਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਇਹ ਅਰਦਾਸ, ਇਹ ਬੇਨਤੀ ਫੇਰ ਹੀ ਅੰਦਰੋਂ ਨਿਕਲਦੀ ਜਦੋਂ ਜੀਵਨ ਬਣਦੇ ਨੇ, ਜਦੋਂ ਜੀਵਨ ਬਦਲਦੇ ਨੇ। ਤੇ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਏ। ਬਾਬਾ ਸੁਰਜੀਤ ਸਿੰਘ ਜੀ ਨੇ ਪਿਛਲੇ ਸਾਲ ਵੀ ਆਪਾਂ ਇੱਥੇ ਹਾਜ਼ਰੀ ਭਰੀ ਸੀ। ਜਦੋਂ ਹੁਣ ਮੈਂ ਅੰਦਰ ਆਇਆ, ਮੈਂ ਕਿਹਾ ਕਮਾਲ ਕਰਤੀ, ਇੰਨਾ ਇਕੱਠ ਸੰਗਤ ਦਾ। ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਆਪਣੇ ਪਿੰਡਾਂ 'ਚ ਲੋਕੀ ਲੰਗਰ ਪ੍ਰਸ਼ਾਦਾ ਛਕ ਕੇ ਕਹਿੰਦੇ ਕੋਈ ਨਹੀਂ, ਬਾਬਿਆਂ ਨੇ ਤਾਂ ਲੱਗੇ ਹੀ ਰਹਿਣਾ, ਆਪਾਂ ਆਰਾਮ ਕਰੀਏ ਜਾ ਕੇ, ਨੀਂਦ ਕੱਢੀਏ ਆਪਾਂ ਆਪਦੀ। ਦੀਵਾਨ ਤਾਂ ਰੋਜ਼-ਰੋਜ਼ ਲੱਗਣੇ ਨੇ, ਨੀਂਦ ਥੋੜਾ ਰੋਜ਼-ਰੋਜ਼ ਆਉਣੀ ਸਾਨੂੰ, ਨਹੀਂ ਤਾਂ ਐ ਹੋ ਜਾਂਦਾ। ਪਰ ਇਹਨਾਂ ਨੇ ਕਿੱਡੀ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਕਿੰਨਾ ਇਹਨੂੰ ਸਾਰੇ ਨੂੰ ਇਹ ਹਾਲ ਜਿਹੜਾ ਇਹਨੂੰ ਸ਼ਿੰਗਾਰਿਆ ਹੋਇਆ, ਗੁਰੂ ਸਾਹਿਬ ਜੀ ਦੀ ਮਿਹਰ ਹੈ, ਬਖਸ਼ਿਸ਼ ਹੈ। ਮੇਰੇ ਖਿਆਲ ਕੁਟੀਆ ਤਾਂ ਪਿਛਲੇ ਸਾਲ ਹੀ ਨੀਂਹ ਪੱਥਰ ਰੱਖਿਆ ਸੀ, ਇਹ ਕਹਿੰਦੇ ਸਾਲ 'ਚ ਪੂਰੀ 2 ਸਾਲ ਲੱਗਣਗੇ ਇਹਨੂੰ, ਇੱਕ ਸਾਲ 'ਚ ਹੀ ਬਾਬਾ ਤੁਲਸੀਦਾਸ ਮਹਾਰਾਜ ਨੇ ਸੇਵਾ ਲੈ ਲਈ। ਬੜੀ ਗੁਰੂ ਸਾਹਿਬ ਜੀ ਦੀ ਕਿਰਪਾ, ਮਿਹਰ ਹੈ ਸੱਚੇ ਪਾਤਸ਼ਾਹ ਦੀ। ਸਾਧ ਸੰਗਤ, ਸੇਵਾ ਤੇ ਸਿਮਰਨ ਵਾਹਿਗੁਰੂ ਬਖਸ਼ਦਾ ਉਹਨੂੰ ਜਿਹਦੇ ਤੇ ਬਹੁਤਾ ਖੁਸ਼ ਹੋ ਜਾਏ। ਤੇ ਵੱਡੀਆਂ ਬਖਸ਼ਿਸ਼ਾਂ ਬਾਬਾ ਸੁਰਜੀਤ ਸਿੰਘ ਜੀ ਹੁਣਾਂ ਤੇ ਕੀਤੀਆਂ ਨੇ, ਬੜੀਆਂ ਮਿਹਰਾਂ ਨੇ। ਤੇ ਇਹ ਪਿਆਰ ਨਾਲ ਮੈਨੂੰ ਹੁਕਮ ਲਾਇਆ ਸੀ ਇਹਨਾਂ ਨੇ। ਮੈਂ ਕਿਹਾ ਬਾਬਾ ਜੀ ਐਡੇ ਐਡੇ ਵਿਦਵਾਨ ਸਤਪੁਰਸ਼ ਮਹਾਂਪੁਰਸ਼ ਸਾਰੇ ਆਉਂਦੇ ਨੇ, ਚਲੋ ਚੰਗੀ ਗੱਲ ਏ, ਕਿਉਂਕਿ ਪਿਛਲੀ ਵਾਰ ਵੀ ਮੈਂ ਐਂ ਆਇਆ ਸੀ, ਮੈਂ ਕਿਹਾ ਕੋਈ ਨਹੀਂ, 2 ਮਿੰਟ ਬੋਲ ਕੇ ਐਂ ਸਮਾਪਤੀ ਕਰਤੀ। ਬਾਬਾ ਜੀ ਕਹਿੰਦੇ ਤੁਸੀਂ ਹਾਜ਼ਰੀ ਜ਼ਰੂਰ ਭਰੋ। ਤੇ ਇਹ ਵੱਡੀ ਗੱਲ ਏ, ਜਿਨ੍ਹਾਂ ਪ੍ਰਚਾਰਕਾਂ ਨੂੰ ਲੋਕੀ ਸੁਣਨ ਵਾਸਤੇ ਤਰਸਦੇ ਨੇ, ਤੁਹਾਨੂੰ ਸਹਿਜੇ ਹੀ ਮਿਲ ਜਾਂਦੇ ਨੇ। ਮੈਂ ਆਪਣੀ ਗੱਲ ਦੱਸਣਾ, ਪਿੱਛੇ ਜਿਹੇ ਅਸੀਂ ਕਿਸੇ ਮਹਾਂਪੁਰਸ਼ ਨੂੰ ਬੇਨਤੀ ਕੀਤੀ, ਮੈਂ ਕਿਹਾ ਬਾਬਾ ਜੀ ਇੱਕ ਦੀਵਾਨ ਦੇ ਦਿਓ। ਕਹਿੰਦੇ ਜੀ 2 ਸਾਲ ਬਾਅਦ, ਹਾਲੇ ਤਰੀਕ ਹੈ ਨਹੀਂ। ਆਮ ਸੰਗਤ ਨੂੰ ਕਿੰਨਾ ਔਖਾ ਹੁੰਦਾ ਹੋਏਗਾ ਆਮ ਬੰਦੇ ਨੂੰ, ਪਰ ਇਹ ਕਿਸੇ ਨੂੰ ਕਹਿੰਦੇ ਨੇ ਸਾਰੇ ਹੀ ਬੁਲਾਵੇ ਤੇ ਤੁਰੇ ਆਉਂਦੇ ਨੇ। ਇੱਕ ਪਿੱਛੇ ਜਿਹੇ ਸੰਤ, ਕੋਈ ਸੰਤ ਸੀ, ਉਹ ਮੈਨੂੰ ਕਹਿੰਦੇ ਬਾਬਾ ਜੀ ਦੀਵਾਨ ਦੇ ਦਿਓ ਸਾਨੂੰ। ਇਹ ਤਾਂ ਇਲਾਕੇ ਦੇ ਸੰਤ ਸੀ। ਉਹ ਕਹਿੰਦੇ ਦੀਵਾਨ ਦੇ ਦਿਓ ਬਾਬਾ ਜੀ। ਮੈਂ ਕਿਹਾ ਸੱਤ ਬਚਨ ਜੀ। ਕਹਿੰਦੇ ਕੀ ਸੇਵਾ ਚੱਲਦੀ? ਮੈਂ ਕਿਹਾ 1.5 ਲੱਖ ਲੈਂਦੇ ਆ। ਉਹ ਕਹਿੰਦੇ ਸੁਰਜੀਤ ਸਿੰਘ ਇੰਨੀ ਹੀ ਦਿੰਦਾ, ਸੁਰਜੀਤ ਸਿੰਘ ਇੰਨੇ ਪੈਸੇ ਦਿੰਦਾ।
ਕਈ ਵਾਰ ਇਹ ਹੁੰਦਾ ਜਿੱਥੇ ਪਿਆਰ ਹੋਵੇ, ਜਿੱਥੇ ਸ਼ਮਾ ਪ੍ਰੇਮ ਦੀ ਜਗਦੀ, ਉੱਥੇ ਪਹੁੰਚਣਾ ਕੰਮ ਪਰਵਾਨਿਆਂ ਦਾ। ਭੈੜੇ ਭੂੰਡ ਮੁੜ ਆਉਂਦੇ ਰਾਹ ਵਿੱਚੋਂ, ਡਰ ਜਿਨ੍ਹਾਂ ਨੂੰ ਜਗਤ ਦੇ ਤਾਨਿਆਂ ਦਾ। ਪੜਿਓ ਪਿਆਰ ਨਾਲ, ਜਾਂ ਤਾਂ ਪਿਆਰ ਕਰੀਏ ਨਾ, ਜੇ ਕਰ ਲਈਏ ਫਿਰ ਐਂ ਕਿਆ ਕਰੀਏ। ਮੇਰੀ ਨਿਭ ਜੇ ਪਿਆਰੇ ਨਾਲ, ਮੇਰੀ ਨਿਭ ਜੇ ਪਿਆਰੇ ਨਾਲ, ਸਾਰੀ ਜ਼ਿੰਦਗੀ ਸਾਰੀ ਜ਼ਿੰਦਗੀ। ਮੇਰੀ ਨਿਭ ਜੇ ਪਿਆਰੇ ਨਾਲ, ਸਾਰੀ ਜ਼ਿੰਦਗੀ ਸਾਰੀ ਜ਼ਿੰਦਗੀ।
ਮੇਰੀ ਨਿਭ ਜੇ ਪਿਆਰੇ ਨਾਲ ਸਾਰੀ ਜ਼ਿੰਦਗੀ ਸਾਰੀ ਜ਼ਿੰਦਗੀ। ਮੇਰੀ ਨਿਭ ਜੇ ਪਿਆਰੇ ਨਾਲ ਸਾਰੀ ਜ਼ਿੰਦਗੀ ਸਾਰੀ ਜ਼ਿੰਦਗੀ। ਮੇਰੀ ਨਿਭ ਜੇ ਪਿਆਰੇ ਨਾਲ ਸਾਰੀ ਜ਼ਿੰਦਗੀ ਸਾਰੀ ਜ਼ਿੰਦਗੀ। ਨਿਭ ਜੇ ਪਿਆਰੇ ਨਾਲ ਸਾਰੀ ਜ਼ਿੰਦਗੀ ਸਾਰੀ ਜ਼ਿੰਦਗੀ।
ਬਾਬਾ ਤੁਲਸੀਦਾਸ ਮਹਾਰਾਜ ਦੇ ਪਿਆਰ ਵਿੱਚ ਬੈਠੇ ਹੋ ਤੇ ਇੱਕ ਵਾਰੀ ਬੇਨਤੀ ਜ਼ਰੂਰ ਕਰ ਲਓ ਬਾਬਾ ਜੀ ਨੂੰ। ਸਾਰੇ ਸਾਰੇ ਭਾਈ ਬੋਲਿਓ ਤੇ ਸਾਰੀਆਂ ਮਾਵਾਂ। ਧੰਨ ਬਾਬਾ ਤੁਲਸੀਦਾਸ ਮਹਾਰਾਜ ਜੀ, ਕਿਰਪਾ ਕਰ ਦਿਓ, ਮਿਹਰ ਦੀ ਨਜ਼ਰ ਕਰ ਦਿਓ। ਜੇ ਤੁਹਾਡੇ ਚਰਨਾਂ 'ਚ ਆਏ ਆ ਨਾ, ਇਹ ਗੱਲ ਸੱਚ ਹੈ, ਜਿੰਦੀ ਸਾਧ ਜਾਮਣੀ ਭਰ ਦੇਣ, ਤਿੰਨਾਂ ਲੋਕਾਂ ਚੋਂ ਦੀ ਕੋਈ ਪੁੱਛਗਿੱਛ ਨਹੀਂ ਹੁੰਦੀ, ਜਿੰਦੀ ਸਾਧੂ ਜਾਮਣੀ ਭਰ ਦੇਣ। ਇਸੇ ਕਰਕੇ ਕਹੀਦਾ, ਦੇਖਿਓ ਕਿਤੇ ਛੱਡ ਨਾ ਜਾਇਓ, ਦੇਖਿਓ ਕਿਤੇ ਛੱਡ ਨਾ ਜਾਇਓ ਸਾਨੂੰ ਜੀ ਰਾਹਾਂ 'ਚ, ਦੇਖਿਓ ਕਿਤੇ ਛੱਡ ਨਾ ਜਾਇਓ
ਸਾਨੂੰ ਜੀ ਰਾਹਾਂ 'ਚ, ਦੇਖਿਓ ਕਿਤੇ ਛੱਡ ਨਾ ਜਾਇਓ ਸਾਨੂੰ ਜੀ ਰਾਹਾਂ 'ਚ, ਦੇਖਿਓ ਕਿਤੇ ਛੱਡ ਨਾ ਜਾਇਓ ਸਾਨੂੰ ਜੀ ਰਾਹਾਂ 'ਚ, ਦੇਖਿਓ ਕਿਤੇ ਛੱਡ ਨਾ ਜਾਇਓ ਸਾਨੂੰ ਜੀ ਰਾਹਾਂ 'ਚ, ਦੇਖਿਓ ਕਿਤੇ ਛੱਡ ਨਾ ਜਾਇਓ
ਸਾਨੂੰ ਜੀ ਰਾਹਾਂ 'ਚ। ਗੱਜ ਕੇ ਭਾਈ ਵੀ ਬੋਲਿਆ ਕਰੋ, ਸਾਨੂੰ ਜੀ। ਸੁਣਿਆ ਮੈਂ ਤੁਹਾਡੇ ਦਰ ਦੀ, ਸੁਣਿਆ ਮੈਂ ਤੁਹਾਡੇ ਦਰ ਦੀ ਚੱਲਦੀ ਦਰਗਾਹ 'ਚ, ਸੁਣਿਆ ਮੈਂ ਤੁਹਾਡੇ ਦਰ ਦੀ ਚੱਲਦੀ ਦਰਗਾਹ 'ਚ, ਸੁਣਿਆ ਮੈਂ ਤੁਹਾਡੇ ਦਰ ਦੀ
ਚੱਲਦੀ ਦਰਗਾਹ 'ਚ, ਸੁਣਿਆ ਮੈਂ ਤੁਹਾਡੇ ਦਰ ਦੀ ਚੱਲਦੀ ਦਰਗਾਹ 'ਚ, ਸੁਣਿਆ ਮੈਂ ਤੁਹਾਡੇ ਦਰ ਦੀ ਚੱਲਦੀ ਦਰਗਾਹ 'ਚ, ਸੁਣਿਆ ਮੈਂ ਤੁਹਾਡੇ ਦਰ ਦੀ ਚੱਲਦੀ ਦਰਗਾਹ 'ਚ, ਸੁਣਿਆ ਮੈਂ ਤੁਹਾਡੇ ਦਰ ਦੀ।
ਇਹ ਦਰ ਫਕੀਰਾਂ ਦਾ, ਇਹ ਇੱਥੇ ਮੰਗਣ ਆਉਂਦੇ ਰਾਜੇ, ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ, ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ, ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ, ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਇਸ ਦਰ ਦੇ ਕੂਕਰ ਵੀ ਦਾਤੇ ਨੇ ਤਖਤਾਂ ਨਾਲ ਨਿਵਾਜੇ।
ਇਸ ਦਰ ਦੇ ਕੂਕਰ ਵੀ ਦਾਤੇ ਨੇ ਤਖਤਾਂ ਨਾਲ ਨਿਵਾਜੇ।
ਇਹ ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ, ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ, ਇਹ ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ।
ਇਹ ਰੱਬ ਦੇ ਪਿਆਰਿਆਂ ਦਾ ਦਰ ਹੈ, ਇਹ ਰੱਬ ਦੇ ਪਿਆਰਿਆਂ ਦਾ ਘਰ ਹੈ। ਇੱਥੇ ਬਹਿ ਕੇ ਜੁੜ ਕੇ ਇੱਕੋ ਗੱਲ ਮੰਗਿਆ ਕਰੋ। ਕਾਹਦੀ? ਲੈ ਪੜ੍ਹ ਲਿਓ ਆਖਰੀ ਤਾਰਨਾ, ਫਿਰ ਸਮਾਪਤੀ। ਮਹਾਰਾਜ ਕਿਤੇ ਕਿਰਪਾ ਕਰ ਦਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰ ਦੇਣ ਸਾਡੇ ਤੇ। ਧੰਨ ਬਾਬਾ ਤੁਲਸੀਦਾਸ ਮਹਾਰਾਜ ਮਿਹਰ ਕਰ ਦੇਣ। ਕਾਹਦੀ? ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਹੱਥ ਜੋੜ ਖੜਾ ਤੇਰੇ ਦਰ ਤੇ, ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲਓ ਨਾ ਜੀ ਸਾਬੀ ਦੇ ਜੀ ਪਰਚੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ,
ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਇਹ ਦਿਨ ਰਾਤ ਇਹੀ ਬੇਨਤੀਆਂ ਕਰਿਆ ਕਰੋ ਮਹਾਰਾਜ ਦੇ ਚਰਨਾਂ 'ਚ। ਸੱਚੇ ਪਾਤਸ਼ਾਹ ਚਾਹੇ ਦੋ ਰੋਟੀਆਂ ਘੱਟ ਦੇ ਦੇਈਂ, ਪਰ ਮਿਹਨਤ ਦੀਆਂ ਦੇਈਂ। ਆ ਨਾ ਬਾਬਾ ਜੀ ਦੀ ਕੋਠੀ 'ਚ ਉੱਥੇ ਅੰਦਰ ਬੈਠੇ, ਇਹਨਾਂ ਦੇ ਨਾਲ ਇੱਕ ਸਿੰਘ ਰਹਿੰਦਾ ਮਹਾਂਪੁਰਸ਼ਾਂ ਦੇ, ਭਾਈ ਓਂਕਾਰ ਸਿੰਘ। ਥੋੜੇ ਦਿਨ ਪਹਿਲਾਂ ਇਹਨਾਂ ਦਾ ਆਪਰੇਟ ਹੋਇਆ ਤੇ ਮੈਂ ਬੈਠਾ ਬੈਠਾ ਸੋਚੀ ਜਾਵਾਂ, ਮੈਂ ਕਿਹਾ ਸਿਹਤ ਤੋਂ ਉੱਤੇ ਤਾਂ ਕੁਛ ਨਹੀਂ।
ਕਰੋੜਾਂ ਰੁਪਈਆ ਵੀ ਫਿੱਕਾ ਲੱਗਦਾ ਹੈ, ਗੱਡੀਆਂ, ਧਨ ਦੌਲਤ, ਕੋਠੀਆਂ ਸਭ ਫਿੱਕੀਆਂ ਲੱਗਦੀਆਂ ਜੇ ਸਿਹਤ ਚੰਗੀ ਨਹੀਂ। ਸਭ ਤੋਂ ਵੱਡਾ ਖਜ਼ਾਨਾ ਜੇ ਤੰਦਰੁਸਤੀ ਤੁਹਾਡੇ ਕੋਲੇ, ਸ਼ੁਕਰ ਕਰਿਆ ਕਰੋ ਮਹਾਰਾਜ ਦਾ। ਤੇ ਨਾਲ ਇਹ ਕਹਿ ਦਿਆ ਕਰੋ, ਕਿਉਂ ਕਿਸੇ ਦਾ ਹੱਕ ਖਾਣਾ ਹੈ, ਕਿਉਂ ਕਿਸੇ ਨੂੰ ਮਾੜਾ ਕਹਿਣਾ ਹੈ, ਕਿਉਂ ਕਿਸੇ ਨਾਲ ਬਦੀ ਕਰਨੀ ਭਾਈ। ਦੋ ਰੋਟੀਆਂ
ਖਰੀਆਂ ਕਮਾ ਲੈ ਜਾਂ ਕਮਾ ਲੈ ਖੋਟੀਆਂ, ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ, ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ।
ਇਹ ਮਹਾਰਾਜ ਅੱਗੇ ਅਰਦਾਸ ਕਰਿਆ ਕਰੋ। ਬਾਬਾ ਸੁਰਜੀਤ ਸਿੰਘ ਜੀ ਖੜੇ ਨੇ ਕਾਫੀ ਦੇਰ ਦੇ, ਪਿੱਛੇ ਜੀ ਇਹਨਾਂ ਨਾਲ ਗੱਲ ਹੋਈ, ਕਹਿੰਦੇ ਬਾਬਾ ਜੀ ਮੈਂ ਸੇਵਾ ਹੁਣ ਜਿੰਨੀ ਬਾਬਾ ਤੁਲਸੀਦਾਸ ਮਹਾਰਾਜ ਨੇ ਲੈਣੀ ਸੀ ਲੈ ਲਈ, ਹੁਣ ਮੈਂ ਸੇਵਾ ਛੱਡ ਦੇਣੀ, ਮੇਰੇ ਕੋਲ ਦੋ ਸਥਾਨ ਆਪਣੇ ਨੇ। ਮੈਂ ਕਿਹਾ ਨਾ ਨਾ ਬਾਬਾ ਜੀ ਐਂ ਨਾ ਕਰਿਓ, ਸੰਗਤ ਤੁਹਾਨੂੰ ਪਿਆਰ ਕਰਦੀ। ਕਈ ਵਾਰ ਇਸ ਰਸਤੇ ਤੇ ਲੋਕੀ ਬੋਲ ਹੀ ਇੰਨਾ ਕੁਝ ਜਾਂਦੇ ਹੁੰਦੇ ਨੇ, ਮਨ ਹੀ ਖੱਟਾ ਹੋ ਜਾਂਦਾ, ਗੱਲ ਹੀ ਇਹੋ ਜਿਹੀ ਕਹਿ ਜਾਣਗੇ ਜਿਹੜੀ ਜਮਾਂ ਹੀ ਗਿਰੀ ਹੋਈ ਗੱਲ। ਪਰ ਬਾਬਾ ਸੁਰਜੀਤ ਸਿੰਘ ਜੀ ਇਹ ਦੋ ਲਾਈਨਾਂ ਤੁਹਾਡੇ ਵਾਸਤੇ ਹੀ ਨੇ। ਬਾਬਾ ਤੁਲਸੀਦਾਸ ਨੂੰ ਯਾਰ ਬਣਾਓ ਆਪਣਾ, ਗੁਰੂ ਗੋਬਿੰਦ ਸਿੰਘ ਨੂੰ ਦਿਲ 'ਚ ਵਸਾਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਖਸ਼ਿਸ਼ ਲਓ, ਫਿਰ ਹੋਏਗਾ ਕੀ? ਵਿਹੜੇ ਵਿੱਚ ਕਿੱਕਰਾਂ ਨੇ, ਵਿਹੜੇ ਵਿੱਚ ਕਿੱਕਰਾਂ ਨੇ,
ਵਿਹੜੇ ਵਿੱਚ ਕਿੱਕਰਾਂ ਨੇ, ਵਿਹੜੇ ਵਿੱਚ ਕਿੱਕਰਾਂ ਨੇ, ਵਿਹੜੇ ਵਿੱਚ ਕਿੱਕਰਾਂ ਨੇ, ਉਹ ਵਿਹੜੇ ਵਿੱਚ ਕਿੱਕਰਾਂ ਨੇ।
ਰੱਬ ਜਿੰਦਾ ਯਾਰ ਹੋ ਗਿਆ, ਰੱਬ ਜਿੰਦਾ ਯਾਰ ਹੋ ਗਿਆ, ਉਹਨੂੰ ਕਾਹਦੀਆਂ ਫਿਕਰਾਂ ਨੇ, ਉਹਨੂੰ ਕਾਹਦੀਆਂ ਫਿਕਰਾਂ ਨੇ,
ਉਹਨੂੰ ਕਾਹਦੀਆਂ ਫਿਕਰਾਂ ਨੇ, ਉਹਨੂੰ ਕਾਹਦੀਆਂ ਫਿਕਰਾਂ ਨੇ,
ਉਹਨੂੰ ਕਾਹਦੀਆਂ ਫਿਕਰਾਂ
ਨੇ, ਉਹਨੂੰ ਕਾਹਦੀਆਂ ਫਿਕਰਾਂ ਨੇ,
ਉਹਨੂੰ ਕਾਹਦੀਆਂ ਫਿਕਰਾਂ ਨੇ,
ਉਹਨੂੰ ਕਾਹਦੀਆਂ ਫਿਕਰਾਂ ਨੇ।
ਆਏ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਜਿਹਦੇ ਸਿਰ ਤੇ ਗੁਰਾਂ ਦਾ ਹੱਥ ਹੋਵੇ ਯਾਰੋ ਉਹਦੀ ਤਕਦੀਰ ਦੇ ਕਿਆ ਕਹਿਣੇ।